ਈਸਟ ਇੰਡੀਆ ਕੰਪਨੀ ਦੇ ਲਈ ਸਥਾਪਿਤ ਕਰਨ ਵਾਲੇ ਸਭ ਤੋਂ ਜਿਹੜੇ ਜਿਨ੍ਹਾਂ ਦਾ ਜ਼ਿਆਦਾ ਰੋਲ ਸੀ, ਲਾਰਡ ਕਲਾਈਵ ਸੀਗਾ। ਉਹਨੇ ਵੀ ਆਪਣੀ ਜ਼ਿੰਦਗੀ 'ਚ ਇੱਕ ਵਾਰ ਸੁਸਾਈਡ ਅਟੈਂਪਟ ਕੀਤਾ। 10th ਵਿੱਚ ਪੜ੍ਹਦੇ ਤੋਂ ਕੁਛ ਨਿਕਲ ਨਹੀਂ ਰਿਹਾ ਕੁਐਸਚਨ, ਉਹਨੇ ਛੁਰਾ ਮਾਰਨ ਦੀ ਕੋਸ਼ਿਸ਼ ਕੀਤੀ, ਕੁਦਰਤੀ ਛੁਰਾ ਜਿਹੜਾ ਸੀ ਉਹ ਖੁੰਡਾ ਨਿਕਲਿਆ। ਫਿਰ ਉਹਨੇ ਸੋਚਿਆ ਕਿ ਰੱਬ ਨੇ ਮੈਨੂੰ ਕੋਈ ਖਾਸ ਕੰਮ ਕਰਨ ਦੇ ਲਈ ਪੈਦਾ ਕੀਤਾ, ਤਾਂ ਮੈਂ ਬਚ ਗਿਆ। ਹਾਂਜੀ, ਬਹੁਤ ਸਵਾਲ ਆ। ਹਾਂਜੀ।
ਬੱਚੇ, ਇੱਕ ਪੁਆਇੰਟ ਮੈਂ ਇਹਦੇ 'ਚ ਹੋਰ ਐਡ ਕਰਨਾ ਚਾਹਾਂਗਾ। ਤੁਸੀਂ ਸਾਰਿਆਂ ਨੇ ਇੱਦਾਂ ਨਹੀਂ ਫੀਲ ਕਰਨਾ ਕਿ ਕੋਈ ਨੈਗੇਟਿਵ ਗੱਲ ਹੋ ਰਹੀ ਹੈ, ਹੈ ਨਾ? ਇਹ ਵੀ ਲਾਈਫ ਦੇ ਵਿੱਚ ਪ੍ਰੋਬਲਮ ਹੈਗੀ ਹੈ ਸੁਸਾਈਡ ਵਾਲੇ ਵੀ, ਤਾਂ ਕਰਕੇ ਇਹਦਾ ਡਿਸਕਸ਼ਨ ਚੱਲ ਰਿਹਾ। Don't take it negative, ਕੁਝ ਵਧੀਆ ਸਿੱਖ ਕੇ ਹੀ ਇਹਨੂੰ ਆਪਾਂ ਚੱਲਾਂਗੇ, ਠੀਕ ਹੈ? ਇੱਕ ਕੁਐਸਚਨ ਸੀ ਅੱਜ, ਕਿਉਂਕਿ ਗੌਰਵਦੀਪ ਸਿੰਘ ਨੇ ਇੱਕ ਲੈਕਚਰ ਲਿਆ ਸੀਗਾ, ਉਹਦੇ ਬੇਸ 'ਤੇ ਸਪੈਸੀਫਿਕ ਕੁਐਸਚਨ ਕਿ ਗੌਰਵਦੀਪ ਸਿੰਘ ਵੀਰ ਜੀ ਨੇ ਕਿਹਾ ਸੀਗਾ ਕਿ ਆਪਾਂ ਨੇ ਸਮਾਜ ਦੀ ਸੇਵਾ ਕਰਨੀ ਹੈ, ਤੇ ਉਹਨਾਂ ਨੇ ਇੱਕ ਪਲੇਟਫਾਰਮ ਖੁਦ ਬਣਾਇਆ ਤੇ ਜਿਹਦੇ ਥਰੂ ਉਹ ਸੋਸ਼ਲ ਰਿਸਪੌਂਸਿਬਿਲਿਟੀ ਨੂੰ ਲੈ ਕੇ ਸੇਵਾ ਕਰ ਰਹੇ ਹੈ। ਪਰ ਸਾਰੇ ਇੱਦਾਂ ਇਨੀਸ਼ੀਏਟ ਨਹੀਂ ਕਰ ਸਕਦੇ, ਇੰਨੀ ਵੱਡੀ ਆਰਗੇਨਾਈਜੇਸ਼ਨ ਨਹੀਂ ਬਣਾ ਸਕਦੇ ਜਾਂ ਕੁਝ ਸਟਾਰਟ ਨਹੀਂ ਕਰ ਸਕਦੇ। ਤਾਂ ਆਪਾਂ ਸੋਸ਼ਲ ਰਿਸਪੌਂਸਿਬਿਲਿਟੀ ਲਈ ਕਿਵੇਂ ਕੁਝ ਕਰ ਸਕਦੇ ਹਾਂ, ਸਮਾਜ ਨੂੰ ਕਿੱਦਾਂ ਕੰਟਰੀਬਿਊਟ ਕਰ ਸਕਦੇ ਹਾਂ?
ਬੇਟੇ, ਕੋਈ ਸੰਸਥਾ, ਕੋਈ ਪਲੇਟਫਾਰਮ ਬਣਾ ਕੇ ਸੋਸ਼ਲ ਸਰਵਿਸ ਕਰਨੀ, ਇਹ ਇੱਕ ਬੜਾ ਰੇਅਰ ਜਿਹਾ ਤਰੀਕਾ ਹੁੰਦਾ ਜਿਹੜੇ ਸਾਰੇ ਨਹੀਂ ਵਰਤ ਸਕਦੇ। ਲੇਕਿਨ ਜਿਹੜਾ ਕੰਮ ਮੈਂ ਕਰ ਰਿਹਾ, ਕੋਈ ਡਾਕਟਰ ਹੈ, ਉਹ ਡਾਕਟਰ ਦੇ ਪ੍ਰੋਫੈਸ਼ਨ ਦੇ ਵਿੱਚ ਵਿੱਚ ਬੜੀ ਸੋਸ਼ਲ ਰਿਸਪੌਂਸਿਬਿਲਿਟੀ ਪੂਰੀ ਕਰ ਸਕਦਾ। ਕੋਈ ਇੰਜੀਨੀਅਰ ਹੈ ਤੇ ਉਹਦੇ 'ਚ ਕਰ ਸਕਦਾ ਹੈ, ਕੋਈ ਬੈਂਕ 'ਚ ਹੈ, ਕੋਈ ਮਿਊਨਿਸਪਲ ਕਮੇਟੀ 'ਚ ਲੱਗਿਆ ਜਾਂ ਕਿਤੇ ਵੀ ਨੌਕਰੀ ਕਰ ਰਿਹਾ, ਅਸਲ ਸਾਡਾ ਕੰਮ ਉਹੀ ਹੈ। ਜੇ ਅਸੀਂ ਉਸ ਕੰਮ ਨੂੰ ਚੰਗੀ ਤਰ੍ਹਾਂ ਕਰ ਸਕਦੇ ਹਾਂ ਤਾਂ ਫਿਰ ਉਸ ਤੋਂ ਵੱਡੀ ਸੋਸ਼ਲ ਰਿਸਪੌਂਸਿਬਿਲਿਟੀ ਪੂਰੀ ਕਰਨ ਦੇ ਲਈ ਹੋਰ ਕੁਝ ਨਹੀਂ। ਅਸੀਂ ਆਪਣਾ ਕੰਮ ਕਿਵੇਂ ਕਰੀਏ? ਇਮਾਨਦਾਰੀ ਨਾਲ ਕਰੀਏ। ਅੱਜ ਤੁਹਾਡੀ ਜੋ ਸਟੇਜ ਹੈ ਉਹਦੇ ਮੁਤਾਬਕ ਕੀ ਹੈ ਤੁਹਾਡਾ ਕੰਮ? ਸਭ ਤੋਂ ਜ਼ਿਆਦਾ ਇੰਪੋਰਟੈਂਟ ਕੀ ਹੈ? ਤੁਹਾਡਾ ਕੰਮ ਹੈ ਕਿ ਤੁਸੀਂ ਜੋ ਸਮਾਜ ਹੈ ਉਹਦੇ ਇੱਕ ਚੰਗੇ ਮੈਂਬਰ ਬਣਨ ਦੇ ਲਈ ਜੋ ਜੋ ਤੁਹਾਨੂੰ ਕਰਨਾ ਚਾਹੀਦਾ ਉਹ ਕੰਮ ਕਰਨਾ ਹੈ। ਤੁਹਾਡੇ ਪੇਰੈਂਟਸ ਤੁਹਾਡੇ ਤੇ ਖਰਚਾ ਕਰ ਰਹੇ ਨੇ, ਤੁਸੀਂ ਚੰਗੇ ਸਟੂਡੈਂਟ ਬਣੋ, ਚੰਗੇ ਇਨਸਾਨ ਬਣੋ, ਚੰਗੇ ਸਪੋਰਟਸਮੈਨ ਬਣੋ, ਇਹ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਸਭ ਤੋਂ ਜ਼ਿਆਦਾ ਸੇਵਾ ਅਸੀਂ ਆਪਣੇ ਰੋਜ਼ ਦੇ ਪ੍ਰੋਫੈਸ਼ਨ ਦੇ ਵਿੱਚ ਕਰ ਸਕਦੇ ਹਾਂ। ਇਹ ਜਿਹੜੀ ਗੱਲ ਹੈ ਕਿ ਅਸੀਂ ਜਦ ਤੱਕ ਪਲੇਟਫਾਰਮ ਨਾ ਬਣਾਈਏ, ਇਹ ਗੱਲ ਦਿਮਾਗ ਵਿੱਚ ਨਹੀਂ ਕਦੀ ਲਿਆਣੀ। ਪਲੇਟਫਾਰਮ ਬਣਾਉਣਾ ਇੱਕ ਬੜੀ ਵੱਖਰੀ ਜਿਹੀ ਗੱਲ ਹੈ, ਉਹ ਕਿਸੇ ਕਿਸੇ ਦੇ ਭਾਗਾਂ 'ਚ ਹੁੰਦੀ ਹੈ, ਜਾਂ ਅਸੀਂ ਜਿਉਂ-ਜਿਉਂ ਗਰੋ ਕਰੀ ਜਾਵਾਂਗੇ ਅਸੀਂ ਉਸ ਸਟੇਜ ਤੇ ਵੀ ਪਹੁੰਚ ਜਾਵਾਂਗੇ। ਪਰ ਸਾਡਾ ਸਭ ਤੋਂ ਜ਼ਰੂਰੀ ਕੰਮ ਹੈ ਕਿ ਜੋ ਮੇਰਾ ਕੰਮ ਹੈ, ਇੱਕ ਤਰਖਾਣ ਹੈ, ਉਹ ਤਰਖਾਣੇ ਦਾ ਕੰਮ ਚੰਗੀ ਤਰ੍ਹਾਂ ਕਰੇ, ਮਕੈਨਿਕ ਹੈ, ਉਹ ਮਕੈਨਿਕ ਦਾ ਕੰਮ ਚੰਗੀ ਤਰ੍ਹਾਂ ਕਰੇ, ਨੌਕਰੀ ਕਰਨ ਵਾਲਾ ਨੌਕਰੀ ਚੰਗੀ ਤਰ੍ਹਾਂ ਕਰੇ। ਇਹੀ ਸਭ ਤੋਂ ਜ਼ਿਆਦਾ ਸੋਸ਼ਲ ਰਿਸਪੌਂਸਿਬਿਲਟੀ ਪੂਰੀ ਕਰਨ ਦਾ ਸਭ ਤੋਂ ਵਧੀਆ ਤਰੀਕਾ ਹੈ।
ਧੰਨਵਾਦ ਵੀਰ ਜੀ। ਤੇ ਇੱਕ ਕੁਐਸਚਨ ਹੈ ਜੀ ਕਿ ਅੱਜ ਤਕਰੀਬਨ ਹਰ ਸਿੱਖ ਆਪਣਾ ਦਸਵੰਤ ਗੁਰਦੁਆਰਿਆਂ ਦੇ ਵਿੱਚ, ਸੇਵਾ ਸੁਸਾਇਟੀਆਂ ਨੂੰ ਜਾਂ ਸਿੱਖ ਜਥੇਬੰਦੀਆਂ ਨੂੰ ਜਾਂ ਹੋਰ ਸੰਸਥਾਵਾਂ ਨੂੰ ਦਿੰਦੇ ਹੈਗੇ ਨੇ, ਤੇ ਅਸੀਂ ਕਿੱਦਾਂ, ਮਤਲਬ ਐਜ਼ ਏ ਦਸਵੰਤ ਦੇਣ ਵਾਲੇ, ਅਸੀਂ ਕਿੱਦਾਂ ਇੰਸ਼ੋਰ ਕਰ ਸਕਦੇ ਹਾਂ ਕਿ ਉਹ ਉਹਨਾਂ ਦਾ ਪਰਸਨਲ ਯੂਜ਼ ਨਹੀਂ ਹੋ ਰਿਹਾ?
ਬਹੁਤ ਵਧੀਆ। ਕੱਲ੍ਹ ਵੀ ਇੱਕ ਗੱਲ ਚੱਲੀ ਸੀਗੀ ਫੁੱਲਾਂ ਵਾਲੀ। ਹਾਂਜੀ, ਤੁਸੀਂ ਕਰਨਾ।
ਭਾਈ ਫੇਰੂ ਜੀ ਦੀ ਸਾਖੀ ਆਪਾਂ ਸੁਣੀ ਹੈ ਜੀ। ਭਾਈ ਫੇਰੂ ਜੀ ਜੋ ਦਸਮ ਪਾਤਸ਼ਾਹ ਦੇ ਟਾਈਮ ਦੇ ਉੱਤੇ ਮਸੰਦ ਸਨ, ਜਦੋਂ ਮਸੰਦਾਂ ਨੂੰ ਕਿਹਾ ਗਿਆ ਕਿ ਆਪਣਾ ਹਿਸਾਬ ਦਿਓ, ਤੇ ਭਾਈ ਫੇਰੂ ਜੀ ਨੇ ਕੀ ਕਿਹਾ ਸੀ ਆ ਕੇ? ਉਹਨਾਂ ਨੇ ਕਿਹਾ ਕਿ ਗੁਰੂ ਜੀ ਨੇ ਕਿਹਾ ਕਿ ਤੁਹਾਡੇ ਵੱਲੋਂ ਤੇ ਪੈਸਾ ਸਾਨੂੰ ਕਦੀ ਆਇਆ ਹੀ ਨਹੀਂ ਹੈ। ਸਿੱਖਾਂ ਨੇ ਸ਼ਿਕਾਇਤ ਲਗਾਈ, ਲੇਕਿਨ ਗੁਰੂ ਜੀ ਨੇ ਕਿਹਾ ਕਿ ਇਹ ਸਾਰਾ ਜਿਹੜਾ ਪੈਸਾ ਸੰਗਤ ਵੱਲੋਂ ਭੇਟਾ ਹੀ ਚ ਆ ਰਿਹਾ ਸੀ, ਉਹ ਗੁਰੂ ਜੀ ਤੱਕ ਨਹੀਂ ਪਹੁੰਚਾਇਆ, ਉਹਨਾਂ ਨੇ ਗਰੀਬਾਂ ਦੇ ਉੱਤੇ ਖਰਚ ਕਰ ਦਿੱਤਾ। ਤੋ ਇਸੇ ਤਰ੍ਹਾਂ ਹੀ ਸਾਨੂੰ ਇਸ ਤੋਂ ਸੇਧ ਲੈਣੀ ਚਾਹੀਦੀ ਹੈ। ਸਾਡੇ ਧਰਮ ਦੇ ਵਿੱਚ ਅਸੂਲ ਹੈਗਾ, ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੈ। ਜਦੋਂ ਅਸੀਂ ਗੁਰੂ ਦੀ ਗੋਲਕ ਵਿੱਚ ਪੈਸੇ ਪਾਣੇ ਨੇ, ਗੁਰਦੁਆਰੇ ਵਿੱਚ ਪੈਸੇ ਪਾਣੇ ਨੇ, ਉਹਦੇ ਬਰਾਬਰ ਦੀ ਗੱਲ ਇਹ ਹੈ ਕਿ ਅਸੀਂ ਡਾਇਰੈਕਟਲੀ ਕਿਸੇ ਦੀ ਹੈਲਪ ਕਰੀਏ। ਜਿਹੜੇ ਬੰਦੇ ਨੂੰ ਰੋਟੀ ਦੀ ਲੋੜ ਹੈ ਉਹਨੂੰ ਰੋਟੀ ਖਵਾਈਏ, ਜਿਹੜੇ ਬੰਦੇ ਨੂੰ ਸਕੂਲ ਦੀ ਫੀਸ ਦੀ ਲੋੜ ਹੈ, ਕਿਤਾਬਾਂ ਦੀ ਲੋੜ ਹੈ, ਡਰੈਸ ਦੇਣ ਦੀ ਲੋੜ ਹੈ, ਕਿਸੇ ਵੀ ਚੀਜ਼ ਦੀ ਲੋੜ ਹੈ, ਉਹ ਸਭ ਤੋਂ ਡਾਇਰੈਕਟ ਜਾਂਦਾ ਗੁਰੂ ਦੇ ਕੋਲ। ਗੁਰਦੁਆਰੇ ਦੇ ਥਰੂ ਬਾਅਦ ਵਿੱਚ ਪਹੁੰਚਣਾ ਹੈ, ਲੇਕਿਨ ਜਿਵੇਂ ਗੁਰੂ ਜੀ ਨੇ ਕਿਹਾ ਸੀ ਕਿ ਇਹਨਾਂ ਦਾ ਹਿਸਾਬ ਸਾਡੇ ਕੋਲ ਸਿੱਧਾ ਪਹੁੰਚ ਗਿਆ। ਇਹ ਨਹੀਂ ਸੋਚਣਾ ਕਿ ਦਸਵੰਧ ਅਸੀਂ ਸਿਰਫ ਗੁਰਦੁਆਰੇ 'ਚ ਹੀ ਦੇਣਾ, ਗੁਰਦੁਆਰੇ 'ਚ ਵੀ ਦੇਣਾ, ਗੁਰਦੁਆਰੇ ਵੀ ਆਪਾਂ ਹੀ ਚਲਾਉਣੇ ਨੇ, ਪਰ ਅਸਲੀ ਦਸਵੰਧ ਦਾ ਵਰਤੋਂ ਕੀ ਹੈਗੀ ਹੈ ਕਿ ਜਿਹੜਾ ਲੋੜਵੰਦ ਹੈ ਅਸੀਂ ਉਹਦੀ ਮਦਦ ਕਰਨੀ ਹੈ। ਤੋ ਇਸ ਕਰਕੇ ਇੱਥੇ ਤੱਕ ਆਪਣੇ ਆਪ ਨੂੰ ਅਸੀਂ ਜ਼ਿੰਦਗੀ 'ਚ ਕਦੀ ਨਹੀਂ ਲਿਮਿਟ ਕਰਨਾ।
ਬਹੁਤ ਵਧੀਆ।
ਨਹੀਂ, ਸਵਾਲ ਅਗਲੇ ਦਾ ਪੂਰਾ ਪੜੋ।
ਹਾਂਜੀ, ਨਹੀਂ ਠੀਕ ਹੈ,
ਧੰਨਵਾਦ ਜੀ। ਇੱਕ ਬੱਚਾ ਕਹਿੰਦਾ ਹੈ ਕਿ ਮੇਰਾ ਪ੍ਰਸ਼ਨ ਹੈ ਕਿ ਗੁਰੂ ਨਾਨਕ ਪਾਤਸ਼ਾਹ ਜਾਂ ਗੁਰੂ ਸਾਹਿਬ ਜਾਣੀ ਜਾਣ ਹੈ, ਤਾਂ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਜਾਂ ਜਿੰਨੇ ਵੀ ਗੁਰੂ ਹੋਏ, ਠੀਕ ਹੈ, ਉਹਨਾਂ ਨੇ ਕੋਈ ਚਮਤਕਾਰ ਕਿਉਂ ਨਹੀਂ ਕੀਤਾ? ਜਿਵੇਂ ਫੋਰ ਐਗਜ਼ਾਮਪਲ
ਜੀ, ਬੱਚਿਆਂ ਦੇ ਸਵਾਲ ਪੂਰੇ ਪੜੋ।
ਉੱਦਾਂ ਹੀ ਪੜ੍ਹ ਰਿਹਾ ਜੀ, ਇਹਦੇ ਨਹੀਂ
ਨਹੀਂ, ਪੂਰੇ ਪੜੋ ਸਵਾਲ। ਮੈਂ ਡਰਾਮੇਬਾਜ਼ੀ ਕਰਨ ਦਾ ਕੋਈ ਫਾਇਦਾ ਨਹੀਂ ਹੈ, ਸਿੱਧੀ ਜੀ ਗੱਲ। ਬੱਚੇ ਨੇ ਸਵਾਲ ਮੈਨੂੰ ਦਿੱਤਾ, ਮੈਂ ਤੁਹਾਨੂੰ ਪੜਾਇਆ, ਮੈਂ ਪੜ੍ਹਿਆ ਸਵਾਲ, ਤੁਸੀਂ ਉਹ ਸਵਾਲ ਅੱਧਾ ਪੁੱਛਿਆ।
ਵੀਰ ਜੀ, ਮੈਂ
ਇੱਕ ਵਾਰੀ ਦੁਬਾਰਾ
ਨਹੀਂ, ਇਹ ਗੱਲ ਗਲਤ ਹੈਗੀ ਹੈ।
ਇੱਕ ਵਾਰ ਦੁਬਾਰਾ ਪੜ੍ਹ ਦਿੰਦੇ ਹਾਂ। ਹਾਂਜੀ
ਬੱਚੇ ਨੇ ਸਵਾਲ ਮੈਨੂੰ ਦਿੱਤਾ, ਕਮਾਲ ਹੋ ਗਈ।
ਹੋ ਗਿਆ, ਉਹ ਹੋ ਗਿਆ, ਦੁਬਾਰਾ ਦੁਬਾਰਾ ਪੜ੍ਹ, ਮੈਂ ਕਹਿ ਰਿਹਾ ਨਾ ਯਾਰ, ਦੁਬਾਰਾ ਪੜ੍ਹ ਰਹੇ ਨੇ ਉਹਨੇ
ਨਹੀਂ, ਸਵਾਲ ਬੱਚੇ ਦਾ ਪੂਰਾ ਪੜੋ। ਇੱਕ ਮਿੰਟ, ਇੱਕ ਮਿੰਟ। ਜਿਹੜੇ ਬੱਚੇ ਨੇ ਸਵਾਲ ਲਿਖ ਕੇ ਮੈਨੂੰ ਦਿੱਤਾ ਹੈ, ਮੈਂ ਤੁਹਾਨੂੰ ਪੜ੍ਹਾਤਾ। ਮੈਂ ਇੱਕ ਮਿੰਟ, ਇੱਕ ਮਿੰਟ, ਇਤਫਾਕ ਨਾਲ ਉਹ ਸਵਾਲ ਮੈਂ ਪੜ੍ਹਿਆ ਹੋਇਆ ਸੀਗਾ।
ਵੀਰ ਜੀ ਮੇਰੀ ਗੱਲ ਸੁਣੋ।
ਹਾਂਜੀ, ਕੋਈ ਨਹੀਂ, ਫਿਰ ਕੀ ਆ, ਹੁਣੇ ਆਪਾਂ ਸਹਿਣਸ਼ੀਲਤਾ ਦੀ ਗੱਲ ਕਰਦੇ ਸੀਗੇ, ਕੋਈ ਗੱਲ ਨਹੀਂ, ਦੁਬਾਰਾ ਪੜ੍ਹ ਦਿੰਦੇ ਹਾਂ। ਹਾਂ, ਜਸਕੀਰਤ ਸਿੰਘ, GTB ਨਗਰ, ਲੁਧਿਆਣਾ। ਜਸਕੀਰਤ ਸਿੰਘ, GTB ਨਗਰ, ਲੁਧਿਆਣਾ, ਬੈਠੇ ਇੱਥੇ?
ਉਹਨਾਂ ਨੂੰ ਪੁੱਛੋ ਕਿ ਕੁਐਸਚਨ ਲਿਖਿਆ ਸੀ, ਆਪਣੇ ਪਤਾ ਲੱਗ ਜਾਏਗਾ।
ਹਾਂਜੀ ਹਾਂ,
ਜਸਕੀਰਤ ਸਿੰਘ, ਜਸਕੀਰਤ ਸਿੰਘ, GTB ਨਗਰ।
ਪੂਰਾ ਪੜ੍ਹਦੇ ਹੋ ਜੀ, ਗੱਲ
ਪੂਰਾ ਪੜ੍ਹ ਦਿੱਤਾ ਸੀਗਾ ਲਗਭਗ ਇਹਨਾਂ ਨੇ। ਹਾਂ,
ਪੂਰਾ ਸਫਾ ਪੜ੍ਹਦੇ ਹੋ ਤੁਸੀਂ।
ਇਹਦੇ ਵਿੱਚ ਲਿਖਿਆ, ਅੱਜ ਤਕਰੀਬਨ ਹਰ ਸਿੱਖ ਆਪਣਾ ਦਸਵੰਤ ਗੁਰਦੁਆਰਿਆਂ ਨੂੰ, ਸਿੰਘ ਸੁਸਾਇਟੀਆਂ ਨੂੰ, ਸਿੱਖ ਸੰਸਥਾਵਾਂ ਨੂੰ ਦੇ ਰਿਹਾ ਹੈ ਤੇ ਜ਼ਿਆਦਾਤਰ ਸੁਸਾਇਟੀਆਂ, ਗੁਰਦੁਆਰਿਆਂ ਤੇ ਸੰਸਥਾਵਾਂ ਨੇ ਸਿੱਖੀ ਵੱਲੋਂ ਦਿੱਤੇ ਗਏ ਦਸਵੰਤ ਨੂੰ, ਪੈਸਿਆਂ ਨੂੰ ਬੈਂਕਾਂ ਦੇ ਵਿੱਚ FD ਦੇ ਰੂਪ ਵਿੱਚ ਜਮ੍ਹਾਂ ਕੀਤਾ ਹੈ। ਕੀ ਇਹ ਠੀਕ ਹੈ?
ਤੇ ਕੀ ਇਹ ਪੈਸਾ ਗਰੀਬ ਸਿੱਖਾਂ ਨੂੰ ਰੋਜ਼ਗਾਰ ਦੇਣ ਵਾਸਤੇ ਨਹੀਂ ਵਰਤਣਾ ਚਾਹੀਦਾ? ਤੇ ਸਿਰਫ ਇਹ ਕੁਐਸਚਨ ਨੂੰ ਮੈਂ ਆਪਣੇ ਤਰੀਕੇ ਨਾਲ ਪੈਰਾਫਰੇਜ਼ ਕੀਤਾ ਹੈ ਕਿ ਜਿਹੜਾ ਆਪਾਂ ਦਸਵੰਧ ਦੇ ਰਹੇ ਹਾਂ ਕਿ ਉਹ ਪਰਸਨਲ ਯੂਟਿਲਾਈਜ਼ ਤਾਂ ਨਹੀਂ ਹੋ ਰਿਹਾ, ਤਾਂ ਇਹਦੇ ਵਿੱਚ ਕੀ ਗਲਤ ਪੈਰਾਫਰੇਜ਼ਿੰਗ ਹੈ ਜੀ?
ਚਲੋ ਕੋਈ ਨਹੀਂ, ਉਹਨੂੰ ਆਪਾਂ ਛੱਡ ਦਈਏ। ਹਾਂਜੀ, ਉਹਨੂੰ ਆਪਾਂ ਐਫਡੀਆਂ ਅਸੀਂ ਆਪਣੇ ਘਰਾਂ 'ਚ ਵੀ ਬਣਾਉਂਦੇ ਹਾਂ, ਸੰਸਥਾਵਾਂ ਲਈ ਵੀ ਬਹੁਤ ਜ਼ਰੂਰੀ ਹੁੰਦੀਆਂ। ਹੁਣ ਦੇਖੋ ਕਰੋਨਾ ਕਾਲ ਆਇਆ ਨਾ ਪਿੱਛੇ, 2 ਸਾਲ ਕਰੋਨਾ ਆਇਆ ਨਾ, ਜੇ darbarsahib ਦੀਆਂ ਐਫਡੀਆਂ ਨਾ ਹੁੰਦੀਆਂ ਕੀ ਲੰਗਰ ਚੱਲ ਸਕਦਾ ਸੀ ਸਾਰੀਆਂ ਸੰਗਤਾਂ ਲਈ? ਕੀ darbarsahib ਨੇ ਜਿੰਨੀ ਹੈਲਪ ਕੀਤੀ ਆ ਹੜ੍ਹਾਂ ਦੇ ਵਿੱਚ, ਕਰੋਨਾ ਕਾਲ ਦੇ ਅੰਦਰ, ਜੇ ਐਫਡੀਆਂ ਨਾ ਹੁੰਦੀਆਂ ਚੱਲ ਸਕਦਾ ਸੀ? ਅਸੀਂ ਕਈ ਵਾਰ ਇੱਕ ਪਾਸਾ ਸੋਚਦੇ ਆ, ਉਹਦਾ ਦੂਸਰਾ ਪਾਸਾ ਨਹੀਂ ਸੋਚਦੇ। ਕਿਸੇ ਵੀ ਸੰਸਥਾ ਦੇ ਲਈ ਜਿੰਨੀ ਦੇਰ ਤੱਕ ਐਮਰਜੈਂਸੀ ਫੰਡ ਨਹੀਂ ਹੈਗਾ, ਉਹ ਸੰਸਥਾ ਰਹਿ ਹੀ ਨਹੀਂ ਸਕਦੀ। ਇਹ ਗੱਲ ਹਮੇਸ਼ਾ ਯਾਦ ਰੱਖਣੀ ਆ। ਸੋ ਐਫਡੀ ਗਲਤ ਨਹੀਂ, ਠੀਕ ਆ ਕਿ ਜਿਹੜਾ ਧਨ ਆ ਜੇ ਉਹ ਐਫਡੀਆਂ ਮੌਕੇ ਸਿਰ ਤੁੜਾ ਕੇ ਸੰਗਤਾਂ ਦੀ ਸੇਵਾ ਲਈ, ਲੋੜਵੰਦਾਂ ਦੀ ਸੇਵਾ ਲਈ ਵਰਤੀਆਂ ਜਾਂਦੀਆਂ, ਐਫਡੀਆਂ ਦਾ ਕੋਈ ਗਲਤ ਨਹੀਂ। ਐਮਰਜੈਂਸੀ ਫੰਡ ਤੋਂ ਬਿਨਾਂ ਕੋਈ ਸੰਸਥਾ ਕਦੇ ਵੀ ਨਹੀਂ ਚੱਲ ਸਕਦੀ। ਬਸ ਆਪਾਂ ਉਹਦੇ ਯੂਜ਼ ਦੇ ਉੱਪਰ ਦੇਖਣਾ ਕਿ ਉਹਦਾ ਜਿਹੜਾ ਵਰਤੋਂ ਆ ਉਹ ਠੀਕ ਹੋ ਰਹੀ ਕਿ ਨਹੀਂ ਹੋ ਰਹੀ। ਐਮਰਜੈਂਸੀ ਫੰਡ is must, ਕਿਸੇ ਵੀ ਫਾਈਨੈਂਸ਼ੀਅਲ ਐਕਸਪਰਟ ਤੋਂ ਪੁੱਛ ਕੇ ਦੇਖ ਲਿਓ। ਹਾਂਜੀ।
ਠੀਕ ਹੈ ਵੀਰ ਜੀ, ਧੰਨਵਾਦ ਤੁਹਾਡਾ।
ਹਾਂਜੀ, ਹਾਂਜੀ।
ਤੇ ਅਗਲਾ ਕੁਐਸਚਨ ਸੀਗਾ ਕਿ ਜਿਵੇਂ ਗੁਰੂ ਪਾਤਸ਼ਾਹ, ਅਸੀਂ ਕਹਿੰਦੇ ਹਾਂ ਗੁਰੂ ਪਾਤਸ਼ਾਹ ਜਾਣੀ ਜਾਣ ਹੈ, ਤਾਂ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੱਕ ਜਿੰਨੇ ਵੀ ਗੁਰੂ ਹੋਏ ਹੈ, ਉਹਨਾਂ ਨੇ ਕੋਈ ਵੀ ਚਮਤਕਾਰ ਨਹੀਂ ਕੀਤਾ। ਉਹਨਾਂ ਨੂੰ ਪਹਿਲਾਂ ਜਿਵੇਂ ਪਤਾ ਸੀ ਕਿ ਪੰਜਾਬ 'ਤੇ ਬਾਬਰ ਨੇ ਹਮਲਾ ਕਰੇਗਾ, ਪਰ ਫਿਰ ਵੀ ਉਹਨਾਂ ਨੇ ਨਹੀਂ ਰੋਕਿਆ ਤੇ ਉਹ ਅਟੈਕ ਹੋਣ ਦਿੱਤਾ। ਤੇ ਅਸੀਂ ਕੀ ਸਮਝੀਏ, ਗੁਰੂ ਸਾਹਿਬ ਜਾਣੀ ਜਾਣ ਹੈ ਕਿੱਦਾਂ?
ਆਪਾਂ ਭਾਈ ਗੁਰਦਾਸ ਜੀ ਦੇ ਇੱਕ ਵਾਰ ਪੜ੍ਹਦੇ ਨਾ, ਜ਼ਾਹਰ ਪੀਰ ਜਗਤ ਗੁਰ। ਹੁਣ ਜ਼ਾਹਰ ਪੀਰ ਦਾ ਅਰਥ ਕੀ ਹੁੰਦਾ? ਇੱਕ ਹੁੰਦੀ ਗੁਪਤ ਕਲਾ, ਇੱਕ ਹੁੰਦੀ ਜ਼ਾਹਰ ਕਲਾ। ਆਪਾਂ ਜਿਹਨੂੰ ਭਾਰਤੀ ਮਿਥਿਹਾਸ ਦੇ ਅੰਦਰ ਪੜ੍ਹਦੇ ਨਾ, ਇਹਦਾ ਮਤਲਬ ਇਹ ਨਹੀਂ ਕਿ ਗੁਰੂ ਨਾਨਕ ਪਾਤਸ਼ਾਹ ਤਾਕਤਵਰ ਨਹੀਂ ਹੋਣੇ। ਮਾਤਾ ਜੀ ਨੇ ਵੀ ਗੱਲ ਕੀਤੀ ਕਿ ਉਹਨਾਂ ਨੇ ਸਹਿਣਸ਼ੀਲਤਾ ਸਿਖਾਉਣੀ ਸੀ। ਸਾਈਂ ਮੀਆਂ ਮੀਰ ਜੀ ਨੇ ਕਿਹਾ ਸੀਗਾ ਕਿ ਜੇ ਕਹੋ ਤਾਂ ਇੱਟ ਨਾਲ ਇੱਟ ਖੜਕਾ ਦਿੰਦੇ ਦਿੱਲੀ ਦੀ, ਯਾਦ ਹੈ ਕਿ ਨਹੀਂ? ਪਾਤਸ਼ਾਹ ਨੇ ਕਿਹਾ ਸੀ ਕਿ ਅਜੇ ਸਮਾਂ ਨਹੀਂ ਆਇਆ। ਉਹ ਆਪ ਉੱਪਰੋਂ ਆਪਾਂ ਕਹਿੰਦੇ ਧੁਰ ਦਰਗਾਹੋਂ ਬਖਸ਼ੀਆਂ ਹੋਈਆਂ ਰੂਹਾਂ ਸੀਆਂ, ਪਰ ਅਸੀਂ ਨਹੀਂ ਹੈਗੀਆਂ। ਗੁਰ ਕੀ ਕਰਨੀ ਕਾਹੇ ਧਾਵੋ, ਗੁਰ ਕਹਿਆ ਸਾ ਕਾਰ ਕਮਾਵੋ। ਜੋ ਗੁਰੂ ਨੇ ਕੀਤਾ ਉਹ ਨਹੀਂ ਅਸੀਂ ਕਰਨਾ, ਜੋ ਗੁਰੂ ਨੇ ਸਾਨੂੰ ਕਰਨ ਲਈ ਕਿਹਾ ਉਹ ਕਰਨਾ, ਕਿਉਂਕਿ ਅਸੀਂ ਗੁਰੂ ਦੀ ਪੋਜੀਸ਼ਨ ਤੇ ਨਹੀਂ ਪਹੁੰਚੇ। ਆਪਾਂ ਗੁਰੂ ਨਾਨਕ ਨੂੰ ਧੁਰ ਦਰਗਾਹੋਂ ਗੁਰੂ ਸਮਝਦੇ ਹਾਂ, ਅਸੀਂ ਰਸਤੇ ਦੇ ਵਿੱਚ ਆ, ਉਹ ਮੰਜ਼ਿਲ ਪ੍ਰਾਪਤ ਕਰ ਚੁੱਕੇ ਸੀਗੇ, ਉਹਨਾਂ ਨੇ ਸਾਡੇ ਲਈ ਰਸਤਾ ਬਣਾਉਣਾ ਸੀਗਾ। ਇਸ ਕਰਕੇ ਉਹਨਾਂ ਨੇ ਜੋ ਵੀ ਕੁਝ ਕੀਤਾ ਕਿ ਇਸ ਤਰ੍ਹਾਂ ਜਿਹੜੀ ਆਮ ਜ਼ਿੰਦਗੀ ਆ ਉਹ ਜੀ ਜਾ ਸਕਦੀ ਆ ਤੇ ਉਹਦੇ ਵਿੱਚ ਵੱਡੀਆਂ ਵੱਡੀਆਂ ਪ੍ਰਾਪਤੀਆਂ ਕੀਤੀਆਂ ਜਾ ਸਕਦੀਆਂ। ਔਰ ਬਾਣੀ 'ਚ ਵੀ ਨਾਲ ਦਰਜ ਕਰ ਦਿੱਤਾ ਕਿ ਗੁਰ ਕਹਿਆ ਸਾ ਕਾਰ ਕਮਾਵੋ, ਗੁਰ ਕੀ ਕਰਨੀ ਕਾਹੇ ਧਾਵੋ। ਜੋ ਗੁਰੂ ਕਰਦੇ ਰਹੇ ਉਹ ਨਹੀਂ ਨਕਲ ਕਰਨੀ, ਜੋ ਗੁਰੂ ਨੇ ਸਾਨੂੰ ਕਰਨ ਲਈ ਕਿਹਾ ਉਹ ਕਰਨਾ, ਕਿਉਂਕਿ ਅਸੀਂ ਉਸ ਪੋਜੀਸ਼ਨ ਤੇ ਅਜੇ ਨਹੀਂ ਪਹੁੰਚੇ। ਹਾਂਜੀ
ਕਰਾਮਾਤ ਦਿਖਾਉਣ ਦਾ ਆਲਟਰਨੇਟਿਵ, ਜਿਹੜੇ ਥੋੜ੍ਹੇ ਜਿਹੇ ਵੱਡੇ ਬੱਚੇ ਨੇ ਉਹ ਦੱਸੋ ਮੈਨੂੰ।
ਹਾਂਜੀ, ਠੀਕ ਹੈ। ਅੱਛਾ, ਹੋ ਗਿਆ ਸਵਾਲ। ਅੱਛਾ ਜੀ, ਠੀਕ। ਹਾਂਜੀ ਹਾਂਜੀ।
ਗੁਰੂ ਤੇਗ ਬਹਾਦਰ ਸਾਹਿਬ ਨੇ ਜਦੋਂ ਸ਼ਹੀਦੀ ਦਿੱਤੀ ਤਾਂ ਉਹਨਾਂ ਨੂੰ ਕਰਾਮਾਤ ਦਿਖਾਉਣ ਲਈ ਕਿਹਾ ਗਿਆ ਸੀ, ਪਰ ਉਹਨਾਂ ਨੇ ਨਾ ਕੀਤੀ। ਤੇ ਕੀ ਕਿਹਾ ਉਹਨਾਂ ਨੇ ਕਿ ਇਹ ਕੰਮ ਰੱਬ ਦੇ ਬੰਦਿਆਂ ਦੇ ਕੰਮ ਨਹੀਂ ਹਨ, ਹੈਨਾ? ਇਸੇ ਤਰ੍ਹਾਂ ਹੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਬਹਾਦਰ ਸ਼ਾਹ ਦੇ ਦਰਬਾਰ ਦੇ ਵਿੱਚ ਗਏ ਤੇ ਉਹਨਾਂ ਨੇ ਕੀ ਕਿਹਾ ਕਿ ਤੁਸੀਂ ਬੜੇ ਵੱਡੇ ਪੀਰ ਹੋ, ਸਾਨੂੰ ਕੋਈ ਕਰਾਮਾਤ ਦਿਖਾਓ। ਤੇ ਗੁਰੂ ਜੀ ਨੇ ਕੀ ਜਵਾਬ ਦਿੱਤਾ ਸੀ? ਗੁਰੂ ਜੀ ਨੇ ਕਿਹਾ ਸੀ, ਮੈਨੂੰ ਇੱਕ ਤੂੰ ਆਪਣੀ ਮੋਹਰ ਦੇ, ਸਿੱਕਾ ਦੇ, ਜਿਹੜਾ ਕੋਇਨ ਹੁੰਦਾ, ਤੇ ਉਹ ਦਿੱਤਾ। ਤੇ ਉਹਨਾਂ ਨੇ ਕਿਹਾ ਇਹ ਜਿਹੜਾ ਸਿੱਕਾ ਹੈ ਨਾ, ਇਹ ਬੜੀ ਵੱਡੀ ਕਰਾਮਾਤ ਹੈ, ਜਿਹੜਾ ਕੰਮ ਪੈਸੇ ਤੋਂ ਬਿਨਾਂ ਨਹੀਂ ਹੁੰਦਾ ਉਹ ਪੈਸੇ ਦੇ ਨਾਲ ਹੋ ਜਾਂਦਾ ਹੈ। ਉਹ ਕਹਿੰਦੇ ਨਹੀਂ ਜੀ, ਸਾਨੂੰ ਕਰਾਮਾਤ ਦਿਖਾਓ। ਤੇ ਗੁਰੂ ਸਾਹਿਬ ਨੇ ਕਿਹਾ ਕਿ ਤੂੰ ਰਾਜਾ ਹੈ, ਤੇਰੀ ਜ਼ਬਾਨ ਹੈ, ਤੂੰ ਜ਼ਬਾਨ ਤੋਂ ਜਿਹੜਾ ਹੁਕਮ ਕਰ ਦਿੰਦਾ ਉਹ ਕੰਮ ਹੋ ਜਾਂਦਾ ਹੈ, ਇਹ ਵੀ ਕਰਾਮਾਤ ਹੈ। ਤੇ ਉਹ ਫਿਰ ਵੀ ਉਹ ਕਹਿੰਦਾ ਨਹੀਂ ਜੀ, ਕਿਉਂਕਿ ਮੁਸਲਮਾਨਾਂ ਦੇ ਵਿੱਚ ਹੁੰਦਾ ਹੈ ਕਿ ਜਿਹੜਾ ਵੱਡਾ ਪੀਰ ਹੀ ਉਹ ਹੈ ਜਿਹੜਾ ਕਰਾਮਾਤ ਦਿਖਾਉਂਦਾ, ਸਾਡਾ ਸਿਧਾਂਤ ਨਹੀਂ ਹੈ। ਤੇ ਗੁਰੂ ਸਾਹਿਬ ਨੂੰ ਕਿਹਾ ਨਹੀਂ, ਤੁਸੀਂ ਸਾਨੂੰ ਕੋਈ ਕਰਾਮਾਤ ਦਿਖਾਓ। ਤੇ ਗੁਰੂ ਸਾਹਿਬ ਨੇ ਆਪਣੀ ਕਿਰਪਾਨ ਕੱਢ ਲਈ ਤੇ ਕਿਰਪਾਨ ਕੱਢ ਕੇ ਉਹਨਾਂ ਨੇ ਕਿਹਾ ਕਿ ਇਹ ਜਿਹੜੀ ਕਿਰਪਾਨ ਹੈ ਨਾ, ਇਹ ਸਭ ਤੋਂ ਵੱਡੀ ਕਰਾਮਾਤ ਹੈ। ਭਾਵ ਅਸੀਂ ਆਪਣੇ ਬਲ ਦੇ ਨਾਲ, ਆਪਣੀ ਹਿੰਮਤ ਦੇ ਨਾਲ, ਆਪਣੀ ਹਾਰਡ ਵਰਕ ਦੇ ਨਾਲ ਅਸੀਂ ਜੋ ਦੁਨੀਆ ਦੇ ਵਿੱਚ ਕਰਨਾ ਹੈ, ਅਸਲੀ ਕਰਾਮਾਤ ਉਹ ਹੈ। ਇਹ ਜਿਹੜੀਆਂ ਕਰਾਮਾਤਾਂ ਦਿਖਾ ਦਿੰਦੇ ਨੇ ਕਿ ਚਿੜੀ ਮਰੀ ਹੋਈ ਆ ਉਹਨੂੰ ਜਿਵਾ ਕੇ ਉਡਾ ਦਿੱਤਾ ਦੂਜੇ ਧਰਮਾਂ ਦੇ ਵਿੱਚ, ਉਹ ਕਰਾਮਾਤ ਨਹੀਂ ਹੈ। ਗੁਰੂ ਸਾਹਿਬ ਸਾਨੂੰ ਸਿਖਾਉਣ ਆਏ ਸਨ ਕਿ ਅਸੀਂ ਕਿਸ ਤਰ੍ਹਾਂ ਜੋ ਕੰਮ ਕਰਨਾ ਆਪਣੀ ਹਿੰਮਤ ਦੇ ਨਾਲ ਕਰਨਾ ਹੈ।
ਇੱਕ ਕੁਐਸਚਨ ਆ ਵੀ ਆ ਕੁਐਸਚਨ
ਉਹ ਸਿਖਾਉਣਾ ਹੀ ਸਭ ਤੋਂ ਵੱਡੀ ਕਰਾਮਾਤ ਸੀ। ਤੋ ਇਸ ਕਰਕੇ ਸਾਡਾ ਸਿਧਾਂਤ ਹੈ ਕਿ ਅਸੀਂ ਕਰਾਮਾਤਾਂ ਦੇ ਨਾਲ ਕੁਝ ਵੀ ਅਚੀਵ ਨਹੀਂ ਕਰਨਾ।
ਜੋ ਮਰਜ਼ੀ ਪੁੱਛਣਾ। ਹਾਂਜੀ
ਹਾਂ, ਇੱਕ ਕੁਐਸਚਨ ਹੈ ਜੀ।
ਆ ਤੁਹਾਡਾ ਆਉਂਦੇ ਆ, ਕੋਈ ਨਹੀਂ। ਹਾਂ,
ਇੱਕ ਦੋ ਕੁਐਸਚਨ live ਵੀ ਪੁੱਛਣਾ ਚਾਹੁੰਦੇ ਆ, ਬਸ ਇਹ ਖਤਮ ਹੋਣ ਤੋਂ ਬਾਅਦ ਫਿਰ ਤੁਸੀਂ ਪੁੱਛ ਸਕਦੇ ਹੋ।
ਹਾਂਜੀ।
ਅਸੀਂ ਅੰਮ੍ਰਿਤ ਛਕਣ ਤੋਂ ਬਾਅਦ ਸ਼੍ਰੀ ਸਾਹਿਬ ਕਿਉਂ ਪਾਉਂਦੇ ਹਾਂ ਤੇ ਇਹ ਕਿਉਂ ਜ਼ਰੂਰੀ ਹੈ?
ਅਸੀਂ ਵਰਦੀ ਕਾਹਦੇ ਪਾਉਂਦੇ ਸਕੂਲ ਲਈ? ਯੂਨੀਫਾਰਮ। ਸਕੂਲ ਜਦੋਂ ਅਸੀਂ ਜਾਂਦੇ ਯੂਨੀਫਾਰਮ ਮੈਂ ਪੜ੍ਹਦਾ ਹੁੰਦਾ ਕਿ ਅਸੀਂ ਜਦੋਂ ਅਸੀਂ ਸਕੂਲ ਜਾਂਦੇ ਯੂਨੀਫਾਰਮ ਪੜ੍ਹਦੇ ਆ ਕਿ ਅਸੀਂ ਪੜ੍ਹਦੇ ਆ? ਅਸੀਂ ਪੜ੍ਹਦੇ ਆ। ਫਿਰ ਸਕੂਲ ਵਾਲੇ ਕਾਹਦੇ ਕਹਿੰਦੇ ਯੂਨੀਫਾਰਮ ਪਾ ਕੇ ਆਓ? ਇੱਕੋ ਜਿਹਾ ਨਾ ਸਾਰੇ ਲੱਗਣ। Uniform is name of discipline. ਇੱਦਾਂ ਸਿੱਖ ਦੀ ਯੂਨੀਫਾਰਮ ਕੀ ਆ? ਪੰਜ ਕਕਾਰ। ਸਿੱਖ ਦੀ ਯੂਨੀਫਾਰਮ ਕੀ ਆ? ਪੰਜ ਕਕਾਰ। ਇਹ ਸਿੱਖੀ ਦਾ ਇੱਕ ਡਿਸਿਪਲਿਨ ਆ। ਤੁਹਾਨੂੰ ਪਤਾ ਕਿ ਦੁਨੀਆ ਦੇ ਵਿੱਚ ਪਹਿਲਾ ਗੋਰਾ ਕੌਣ ਸਿੰਘ ਸਜਿਆ ਔਰ ਕਿਵੇਂ ਸਜਿਆ? ਆਗਿਆਪਾਲ ਸਿੰਘ ਸੀਗਾ। ਉਹ ਕੇਸਗੜ੍ਹ ਸਾਹਿਬ ਆਇਆ ਹੋਇਆ ਸੀਗਾ। ਉਹ ਜਦੋਂ ਹੀ ਅਰਦਾਸ ਸ਼ੁਰੂ ਹੋਈ ਤਾਂ ਉਹ ਜਿੱਥੇ ਦੂਰ ਦੂਰ ਤੱਕ, ਅੱਜ ਕੱਲ੍ਹ ਤੇ ਆਪਾਂ ਥੱਲੇ ਅਰਦਾਸ ਹੋਵੇ ਤਾਂ ਉੱਪਰ ਆਪਣਾ ਕੰਮ ਕਰਦੇ ਰਹਿੰਦੇ ਨਾ, ਉਹ ਦੂਰ ਦੂਰ ਤੱਕ ਜਿੱਥੇ ਆਵਾਜ਼ ਜਾਂਦੀ ਸੀ ਸਪੀਕਰ ਦੀ, 1962 ਦੀ ਗੱਲ ਆ।
ਉਹ ਉੱਥੇ ਲੋਕ ਇੱਦਾਂ ਹੱਥ ਜੋੜ ਕੇ ਸਾਰੀ ਸੰਗਤ ਜਿਹੜੀ ਸੀਗੀ ਖੜੀ ਹੋ ਗਈ। ਉਹ ਪੁੱਛਿਆ, ਕਹਿੰਦਾ ਇੰਨਾ ਡਿਸਿਪਲਨ ਇਹ ਕਿਹਨੇ ਸਿਖਾਇਆ ਉਹਨਾਂ ਨੂੰ? ਕਹਿੰਦੇ ਜਿਹੜੀ ਧਰਤੀ ਤੇ ਬੈਠੇ ਆ ਇਹ ਅੰਮ੍ਰਿਤ ਦਾ ਡਿਸਿਪਲਨ ਆ ਕਿ ਜਿੱਥੇ ਅਰਦਾਸ ਸੁਣਦੀ ਹੋਵੇ ਉੱਥੇ ਖੜ੍ਹ ਜਾਣੇ। ਕਹਿੰਦਾ ਇੰਨੀ ਡਿਸਿਪਲਨਡ ਕੌਮ ਮੈਂ ਜ਼ਿੰਦਗੀ 'ਚ ਕਦੀ ਨਹੀਂ ਦੇਖੀ। ਕੇਸਗੜ੍ਹ ਸਾਹਿਬ ਤੋਂ ਅੰਮ੍ਰਿਤ ਛਕ ਕੇ ਉਹ ਡਿਸਿਪਲਨ ਤੋਂ ਖੁਸ਼ ਹੋ ਕੇ। ਸੋ ਇਹ ਜਿਹੜੀ ਡਿਸਿਪਲਨ ਚੀਜ਼ ਆ ਨਾ, ਯੂਨੀਫਾਰਮਿਟੀ, ਡਿਸਿਪਲਨ, ਇਹ ਕਿਸੇ ਵੀ ਕੌਮ ਦੀ, ਕਿਸੇ ਵੀ ਸੰਸਥਾ ਦੀ ਸਭ ਤੋਂ ਵੱਡੀ ਪੂੰਜੀ ਹੁੰਦੀ ਆ। FD ਜਿਹਨਾਂ ਦੀ ਆਪਾਂ ਗੱਲ ਕਰਦੇ ਸੀ ਉਹਦੇ ਨਾਲੋਂ ਵੀ ਵੱਡੀ ਪੂੰਜੀ। ਹਾਂਜੀ, ਬਸ ਤੁਹਾਡਾ ਸਵਾਲ ਲੈਣੇ, ਇੱਕ ਸਵਾਲ ਹੋਰ ਹੈ ਲਾਸਟ।
ਤੇ
ਹਾਂਜੀ ਹਾਂਜੀ,
ਧੰਨਵਾਦ ਜੀ। ਤੇ ਇੱਕ ਬੱਚੇ ਦਾ ਕੁਐਸਚਨ ਹੈ ਕਿ ਅਗਰ ਆਪਾਂ ਫੋਰਨ ਕੰਟਰੀਜ਼ ਦੇ ਵਿੱਚ ਜਾਂਦੇ ਹਾਂ ਜਾਂ ਕੋਈ ਇੱਦਾਂ ਦੀ ਪ੍ਰੋਫੈਸ਼ਨਲ ਕੰਪਨੀ ਦੇ ਵਿੱਚ ਜਾਂਦੇ ਹਾਂ ਜਿੱਥੇ ਜਿਹੜੀ ਮੋਸਟਲੀ ਬੋਲਣ ਵਾਲੀ ਜਿਹੜੀ ਲੈਂਗੁਏਜ ਹੈ ਉਹ ਪੰਜਾਬੀ ਨਾ ਹੋ ਕੇ ਹਿੰਦੀ ਜਾਂ ਇੰਗਲਿਸ਼ ਹੈ, ਤੇ ਕੀ ਇਹ ਮਤਲਬ ਅਸੀਂ ਸਾਰਾ ਦਿਨ ਫਿਰ ਹਿੰਦੀ ਤੇ ਪੰਜਾਬੀ, ਹਿੰਦੀ ਤੇ ਇੰਗਲਿਸ਼ ਬੋਲਾਂਗੇ?
ਬੋਲ ਸਕਦੇ ਹਾਂ ਜੀ। ਗੁਰੂ ਗ੍ਰੰਥ ਸਾਹਿਬ ਭਾਸ਼ਾਵਾਂ ਦਾ ਖਜ਼ਾਨਾ ਸਾਰਿਆਂ ਦਾ। ਭਾਸ਼ਾ ਬੋਲਣ ਤੋਂ ਮਨਾ ਨਹੀਂ ਕੋਈ ਵੀ, ਨਾ ਸਿੱਖਣ ਤੋਂ, ਜਿੰਨੀਆਂ ਮਰਜ਼ੀ ਭਾਸ਼ਾਵਾਂ ਸਿੱਖੋ, ਪਰ ਆਪਣੇ ਬੱਚਿਆਂ ਨਾਲ ਗੱਲ ਆਪਣੀ ਮਾਂ ਬੋਲੀ 'ਚ ਕਰੋ। ਆਪਣੇ ਜਿਹੜਾ ਬੰਦਾ ਪੰਜਾਬੀ ਸਮਝਦਾ, ਮੈਂ ਤੇ ਅੰਬੈਸੀ 'ਚ ਵੀ ਈਵਨ ਸਾਡੇ ਸਕੂਲ ਦੇ ਸਾਊਥ ਇੰਡੀਅਨ ਪ੍ਰਿੰਸੀਪਲ ਆ ਕੇਰਲਾ ਦੇ, ਮੈਂ ਉਹਨਾਂ ਨਾਲ ਵੀ ਜਦੋਂ ਕਿਤੇ ਮੌਕਾ ਲੱਗੇ ਪੰਜਾਬੀ ਵਿੱਚ ਵਿੱਚ ਬੋਲ ਲੈਂਦਾ। ਮੈਂ ਕਿਹਾ ਤੁਸੀਂ ਮੈਨੂੰ ਪਤਾ ਤੁਹਾਨੂੰ ਪੰਜਾਬੀ ਪੜ੍ਹਾਉਂਦੇ ਜਦੋਂ ਪੰਜਾਬ ਭੇਜਦੇ ਆ? ਕਹਿੰਦੀ ਹਾਂ ਪੜ੍ਹਾਉਂਦੇ ਹੁੰਦੇ ਆ। ਜਦੋਂ ਜਿੱਥੇ ਤੁਹਾਨੂੰ ਪਤਾ ਕਿ ਅਗਲਾ ਪੰਜਾਬੀ ਸਮਝਦਾ, ਅੰਬੈਸੀ 'ਚ ਵੀ ਮੈਂ ਕਈ ਵਾਰ ਪੰਜਾਬੀ 'ਚ ਗੱਲ ਕਰ ਲੈਂਦਾ। ਜੇ ਅਮਰੀਕਨ ਅੰਬੈਸੀ ਜਾਵਾਂ, ਜੇ ਬੰਦਾ ਲੱਗੇ ਨਾ ਭਈ ਲੱਗਦਾ ਕਿ ਇਹਨਾਂ ਨੂੰ ਪੰਜਾਬੀ ਪੜ੍ਹਾਈ ਹੁੰਦੀ ਜੇ ਇੰਡੀਆ ਭੇਜਣਾ। ਜਿੱਥੇ ਤੁਸੀਂ ਆਪਣੀ ਭਾਸ਼ਾ ਨੂੰ ਛੱਡਣਾ ਨਹੀਂ, ਪਰ ਜਿੱਥੇ ਨਹੀਂ ਗੁਜ਼ਾਰਾ ਬੋਲਣੀ ਪਏਗੀ। ਭਾਸ਼ਾ ਨਾਲ ਕਿਸੇ ਨਾਲ ਨਫ਼ਰਤ ਨਹੀਂ ਕਰਨੀ। ਜਿੰਨੀਆਂ ਭਾਸ਼ਾਵਾਂ ਸਿੱਖੋਗੇ ਉਨਾ ਦਿਮਾਗ ਤੁਹਾਡਾ ਖੁੱਲ੍ਹੇਗਾ, ਉਨਾ ਲਿਟਰੇਚਰ ਪੜ੍ਹੋਗੇ ਦੁਨੀਆ ਦਾ। ਸਾਰੀਆਂ ਭਾਸ਼ਾਵਾਂ ਪੜ੍ਹੋ, ਪਰ ਆਪਣੀ ਮਾਂ ਬੋਲੀ ਨੂੰ ਨਾ ਭੁੱਲਣਾ ਤੇ ਨਾ ਪਿਆਰ ਕਰਨਾ ਛੱਡਣਾ। ਇਹ ਸਾਡੀ ਮਾਂ ਆ, ਬਾਕੀ ਮਾਸੀਆਂ ਆ, ਆਂਟੀਆਂ ਆ, ਹੋਰ ਸਾਰੀਆਂ, ਮਾਂ ਨੂੰ ਨਹੀਂ ਭੁੱਲਿਆ ਜਾ ਸਕਦਾ। ਸੋ ਇਹਦੇ 'ਚ ਕੋਈ ਐਡੀ ਗੱਲ ਨਹੀਂ ਕਿ ਮੈਨੂੰ ਹਿੰਦੀ ਅੰਗਰੇਜ਼ੀ ਬੋਲਣੀ ਪੈਂਦੀ ਆ।
ਧੰਨਵਾਦ ਜੀ। ਬੱਚਿਆਂ ਦੇ ਸਾਰੇ ਜਿਹੜੇ ਰਿਟਨ ਕੁਐਸਚਨ ਨੇ ਉਹ ਹੋ ਗਏ ਨੇ, ਤੁਸੀਂ ਪੁੱਛ ਸਕਦੇ ਹੋ, ਕਿਸੇ ਨੇ ਵੀ ਪੁੱਛਣਾ ਤਾਂ।
ਹਾਂਜੀ, ਹਾਂ, ਜਿਹੜੇ ਕੁਐਸਚਨ ਆ ਬੱਚਿਆਂ ਨੇ ਪੁੱਛੇ, ਕੋਈ ਉਹਦਾ ਸਪਲੀਮੈਂਟਰੀ ਕੁਐਸਚਨ ਪੁੱਛਣਾ ਹੋਵੇ ਤਾਂ ਉਹ ਵੀ ਪੁੱਛ ਸਕਦੇ ਹੋ। ਹਾਂਜੀ,
ਜਨੇਊ ਅਤੇ ਗਾਤਰੇ 'ਚ ਕੀ ਫਰਕ ਹੈ?
ਮੈਨੂੰ ਲੱਗਦਾ ਮਾਈਕ ਔਨ ਨਹੀਂ। ਹਾਂਜੀ,
ਜਨੇਊ ਅਤੇ ਗਾਤਰੇ 'ਚ ਕੀ ਫਰਕ ਹੈ?
ਜਨੇਊ ਤੇ ਗਾਤਰੇ ਵਿੱਚ ਕੀ ਫਰਕ ਆ? ਹਿੰਦੂ ਧਰਮ 'ਚ ਕਿੰਨੀਆਂ ਜਾਤਾਂ? 4। ਕਿੰਨੇ ਵਰਣ? 18। 4 ਜਾਤਾਂ, 18 ਵਰਣ। ਬ੍ਰਾਹਮਣ ਲਈ ਹੋਰ ਜਨੇਊ, ਖੱਤਰੀ ਲਈ ਹੋਰ, ਵੈਸ਼ ਲਈ ਹੋਰ, ਸ਼ੂਦਰ ਪਹਿਨ ਹੀ ਨਹੀਂ ਸਕਦਾ। 18 ਵਰਣ ਅੱਗੇ ਬਣ ਜਾਂਦੇ, ਝਿਊਰ, ਨਾਈ, ਜਲਾਹੇ, ਇੱਦਾਂ ਕਰਕੇ। ਉਹਨਾਂ ਲਈ ਜਨੇਊ ਅਲਾਊਡ ਨਹੀਂ। ਵੈਸ਼ ਦੀਆਂ, ਬ੍ਰਾਹਮਣਾਂ ਦੇ ਅੱਗੇ ਮਿਸ਼ਰੇ ਔਰ ਦੂਸਰੇ ਮਿਸ਼ਰੇ ਤੇ ਭਾਰਦਵਾਜ, ਉਹ ਫੇਰ ਦੋ ਉਹਨਾਂ ਦੇ ਅਲੱਗ-ਅਲੱਗ ਫੇਰ ਜਨੇਊ ਹੋ ਜਾਂਦੇ ਆ। ਪਰ ਜਦੋਂ ਅੰਮ੍ਰਿਤ ਛਕਦੇ ਆ ਉਹ ਤਾਂ ਯੂਨੀਫਾਰਮ ਹੋ ਗਏ ਨਾ, ਯੂਨੀਫਾਰਮਿਟੀ। ਇੱਕੋ ਬਾਟੇ 'ਚੋਂ ਛਕਦੇ ਆ ਅੰਮ੍ਰਿਤ। ਕਿੱਥੋਂ ਛਕਦੇ ਆ? ਇੱਕ ਹੀ ਬਾਟੇ 'ਚੋਂ, ਇੱਕ ਹੀ ਯੂਨੀਫਾਰਮ। ਇਹੀ ਫਰਕ ਆ। ਇਹ ਸਾਡੀ ਯੂਨੀਫਾਰਮ ਆ, ਉਹ ਉਹਨਾਂ ਦਾ ਜਾਤ ਅਭਿਮਾਨ ਆ। ਠੀਕ ਹੈ ਜੀ।
ਜਨੇਊ ਜਿਹੜਾ ਹੈਗਾ ਉਹ ਤੁਹਾਨੂੰ ਫਰਕ ਪਾਉਂਦਾ ਹੈ ਬ੍ਰਾਹਮਣ ਦੇ ਵਿੱਚ, ਖੱਤਰੀ ਚ, ਵੈਸ਼ ਵਿੱਚ ਤੇ ਸ਼ੂਦਰ ਵਿੱਚ।
ਹਾਂਜੀ,
ਔਰ ਸਿਰਫ ਇੱਥੇ ਤੱਕ ਗੱਲ ਨਹੀਂ ਖਤਮ ਹੁੰਦੀ, ਔਰਤ ਚਾਹੇ ਕਿਸੇ ਵੀ ਵਰਣ ਦੀ ਹੋਵੇ, ਜਾਤ ਦੀ ਹੋਵੇ, ਉਹ ਜਨੇਊ ਪਾ ਹੀ ਨਹੀਂ ਸਕਦੀ।
ਜਿਹੜਾ ਕਿਰਪਾਨ ਹੈ ਸਾਡੀ ਅੰਮ੍ਰਿਤ ਹੈ, ਇਹ ਬਰਾਬਰੀ ਦੀ ਨਿਸ਼ਾਨੀ ਹੈ, ਉਹ ਵਖਰੇਵਾਂ ਕਰਨ ਦੀ ਨਿਸ਼ਾਨੀ ਹੈ। ਉਹ ਵਖਰੇਵਾਂ ਪਾਉਂਦੀ ਹੈ, ਇਹ ਸਾਨੂੰ ਇਕੱਠਾ ਕਰਦੀ ਹੈ।
ਇੱਕ ਸਰੋਵਰ ਚ ਨਹਾਉਣਾ, ਇੱਕ ਲੰਗਰ 'ਚ ਬੈਠ ਕੇ ਛਕਣਾ।
ਇਹ ਬਹੁਤ ਵੱਡਾ ਫਰਕ ਹੈ। ਦੂਸਰੀ ਗੱਲ ਇਹ ਹੈ ਕਿ ਜਿਹੜਾ ਕਿਰਪਾਨ ਪਾਉਣਾ ਜਿਹੜਾ ਹੈ, ਗਾਤਰੇ ਦੇ ਜਿਸ ਅਸੀਂ ਕਿਰਪਾਨ ਪਾਉਂਦੇ ਆ, ਇਹ ਸਾਡੀ ਡਰੈਸ ਦਾ ਹਿੱਸਾ ਕਿਉਂ ਬਣਾਇਆ ਗਿਆ? ਕਿ ਸਾਡੇ ਹਿਰਦੇ ਦੇ ਵਿੱਚ, ਦਿਲ ਦੇ ਵਿੱਚ ਕਮਜ਼ੋਰੀ ਖਤਮ ਹੋਵੇ, ਸਾਡੇ ਅੰਦਰ ਵੀਰਤਾ ਪੈਦਾ ਹੋਵੇ। ਜਨੇਊ ਦੇ ਨਾਲ ਇਹੋ ਜਿਹੀ ਕੋਈ ਭਾਵਨਾ ਨਹੀਂ ਆਉਂਦੀ। ਇਹ ਸਾਡੇ ਅੰਦਰ ਬਹਾਦਰੀ ਪੈਦਾ ਕਰਨ ਦਾ, ਵੀਰਤਾ ਪੈਦਾ ਕਰਨ ਦਾ ਇੱਕ ਢੰਗ ਹੈਗਾ। ਗੁਰੂ ਸਾਹਿਬ ਨੇ ਹਮੇਸ਼ਾ 24 ਘੰਟੇ ਕਿਰਪਾਨ ਨੂੰ ਆਪਣੇ ਕੋਲ ਰੱਖਣ ਲਈ ਕਿਹਾ ਤਾਂ ਕਿ ਸਾਡੇ ਅੰਦਰ ਕਦੀ ਵੀ ਕਮਜ਼ੋਰੀ ਨਾ ਆਵੇ, ਅਸੀਂ ਹਮੇਸ਼ਾ ਆਪਣੀ ਸੈਲਫ ਡਿਫੈਂਸ ਕਰ ਸਕੀਏ, ਜੇ ਲੋੜ ਪਵੇ ਅਸੀਂ ਆਪਣੀ ਵੀ ਸੈਲਫ ਡਿਫੈਂਸ ਕਰ ਸਕੀਏ ਤੇ ਹੋਰ ਕੀ, ਜਿਹੜਾ ਨਿਮਾਣਾ ਹੈ, ਨਿਤਾਣਾ ਹੈ, ਕਮਜ਼ੋਰ ਹੈ, ਅਸੀਂ ਉਹਦੀ ਵੀ ਰੱਖਿਆ ਕਰ ਸਕੀਏ। ਇਹ ਬਹੁਤ ਵੱਡਾ ਫਰਕ ਹੈ। ਇਹ ਇੱਕ ਬੜੀ ਕੀਮਤੀ ਚੀਜ਼ ਹੈ ਸਾਡੇ ਲਈ।
ਹਾਂਜੀ।
ਹਾਂਜੀ।
ਠੀਕ ਹੈ, ਕੋਈ ਹੋਰ ਕੁਐਸਚਨ? ਓਕੇ,
ਹਾਂਜੀ, ਪਹਿਲਾਂ ਆ ਵੀ ਬੇਟੀ ਵੀ ਹੈਗੀ।
ਰਾਈਟ।
ਹਾਂਜੀ, ਉਹ ਸਾਰੀ ਬਰਾਬਰੀ ਦਾ ਹੈ ਜੀ। ਹਾਂ, ਉਹੀ ਹੈ ਜੀ, ਕਿਰਪਾਨ ਬਰਾਬਰੀ ਲਿਆਂਦੀ ਹੈ।